ਕੈਨੇਡਾ ਦੇ ਰਹਿਣ ਵਾਲੇ ਸੰਗਰੂਰ ਜ਼ਿਲ੍ਹੇ ਦੇ 28 ਸਾਲਾ ਯੁਵਕ ਜੁਗਵੀਰ ਕਰਨ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਮ੍ਰਿਤਕ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਸੀ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੁਗਵੀਰ ਕਰਨ ਦੇ ਘਰ ਪਹੁੰਚੇ ਅਤੇ ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ। ਮ੍ਰਿਤਕ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਅਤੇ ਮਾਰਕੀਟ ਕਮੇਟੀ ਸੰਗਰੂਰ ਦੇ ਸਾਬਕਾ ਚੇਅਰਮੈਨ ਰਣਧੀਰ ਸਿੰਘ ਕਾਕਾ ਦਾ ਬੇਟਾ ਸੀ। ਮ੍ਰਿਤਕ ਦੇ ਪਿਤਾ ਰਣਧੀਰ ਸਿੰਘ ਚਾਚਾ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਮੈਂਬਰ ਨੇ।
ਇਹ ਸਾਰੋਂ ਸਾਹਿਬ ਨੇ ਜੀ ਆਪਣੇ।
ਸਰ, ਕੀ ਨਾਮ ਹੈ ਸਰ ਤੁਹਾਡਾ?
ਸਰਜੀਤ ਸਿੰਘ।
ਅੱਛਾ ਸਰ, ਤੁਹਾਡਾ ਪੋਤਾ ਸੀ ਜਿਹੜਾ ਕੈਨੇਡਾ ਦੇ ਵਿੱਚ ਸੀਗੇ ਜੀ?
ਹਾਂ, ਕੈਨੇਡਾ।
ਕੀ ਗੱਲ ਹੋਈ ਸੀ ਜੀ?
ਗੱਲ ਤਾਂ ਉੱਥੇ ਬਸ ਇਹ ਆਪਦੇ ਡੈਡੀ ਨੂੰ ਛੱਡ ਕੇ ਆਇਆ ਪਹਿਲਾਂ ਕੰਮ ਤੇ, ਆ ਕੇ ਆਪਦੀ ਮੰਮੀ ਨੂੰ ਕਹਿੰਦਾ ਆਪਾਂ ਉਹ ਸੈਰ ਕਰਨ ਚੱਲਣਾ, ਮੇਰੇ ਜਰਾਬਾਂ ਕੱਢ ਦੇ।
ਜੀ।
ਚਲੋ ਬਾਥਰੂਮ 'ਚ ਵਗ ਗਿਆ, ਉੱਥੇ ਹੀ ਬਸ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਮਰ
28, 29 ਕੁ ਸਾਲ ਦਾ ਸੀ, 29ਵਾਂ ਸਾਲ ਲੱਗਣਾ ਸੀ ਮੈਨੂੰ।
28।
ਉਹ ਇੱਥੇ ਸੀ, ਕੈਨੇਡਾ ਸੀਗੇ?
ਤੇ ਕੈਨੇਡਾ।
ਅੱਛਾ ਜੀ।
ਹਾਂ, ਤੇ ਫਿਰ ਉਹ ਬੁਲਾਇਆ ਉਹਦਾ ਡੈਡੀ, ਫਿਰ ਤਖਤੇ ਖੁੱਲ੍ਹਣ ਉਹ ਬਾਥਰੂਮ ਦੇ।
ਜੀ।
ਫਿਰ ਆ ਕੇ ਉਹਦਾ ਬਾਹਰ ਤੋੜਿਆ, ਫਿਰ ਉਹ ਕੱਢਿਆ।
ਜੀ।
ਕੱਢ ਕੇ ਬਸ ਤੇ ਪੂਰਾ ਹੀ ਹੋਇਆ ਪਿਆ ਸੀ ਅੰਦਰ ਹੀ।
ਅੱਛਾ, ਐਕਚੁਅਲੀ ਕੀ ਗੱਲ ਹੋਈ ਸੀ, ਕੁਝ ਪਤਾ ਲੱਗਿਆ ਜੀ?
ਨੋ।
ਅਟੈਕ ਹੋਇਆ ਕੁਛ?
ਅਟੈਕ ਹੋਇਆ।
ਅੱਛਾ।
ਮੌਤ ਹੈ ਜੀ।
ਤਰ੍ਹਾਂ ਜੀ, ਮਤਲਬ ਕਹਿੰਦੇ ਵੀ ਅਟੈਕ ਨਹੀਂ ਸੀ ਹੋਇਆ ਹੈਗਾ।
ਅੱਛਾ।
ਮਤਲਬ ਕਿ ਆ ਵੀ ਇੱਕ ਤਾਂ ਜਿਵੇਂ ਕਹਿੰਦੇ ਆਪਾਂ ਕੈਨੇਡਾ ਜਾਂਦੇ ਹੈਗੇ, ਸਾਡੇ ਫੂਡ ਬਹੁਤ ਖਰਾਬ ਆ ਉੱਥੋਂ ਦੇ। ਲੰਗਸ ਦੇ ਵਿੱਚ ਪਾਣੀ, ਮਤਲਬ ਜੋ ਡਾਕਟਰ ਦੀ ਰਿਪੋਰਟ ਆਈ ਹੈ ਵੀ ਲੰਗਸ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ ਤੇ ਮਤਲਬ ਰੋਟੀ ਜਾਂ ਸਾਹ ਦੀ ਨਾਲੀ ਕਰਕੇ ਕੋਈ ਪ੍ਰੋਬਲਮ ਆਈ ਹੈ।
ਅੱਛਾ, ਤੇ ਐਕਚੁਅਲੀ ਵੈਸੇ ਜਿਵੇਂ ਅਟੈਕ ਕਹਿੰਦੇ ਨੇ, ਨਹੀਂ ਹੈਗਾ, ਲੰਗਸ 'ਚ ਪਾਣੀ ਭਰ ਗਿਆ ਉਹਨਾਂ ਦੇ।
ਹਾਂਜੀ ਹਾਂਜੀ।
ਤੇ ਕੀ ਡਾਕਟਰਾਂ ਦਾ ਕਹਿਣਾ ਜੀ ਇਹ?
ਯੈਸ।
ਉਸ ਤੋਂ ਬਾਅਦ ਮੈਡੀਕਲ ਹੋਇਆ ਉਹਨਾਂ ਦੇ?
ਹਾਂਜੀ, ਮੈਡੀਕਲ ਹੋਇਆ, ਮੈਡੀਕਲ ਰਿਪੋਰਟ ਨੇ ਦੱਸਿਆ।
ਠੀਕ ਹੈ ਜੀ।
ਹਾਂਜੀ।
ਵਿਆਹਿਆ ਹੋਇਆ ਸੀ ਜੀ?
ਹੈ ਜੀ, ਨੋ, ਵਿਆਹ ਨਹੀਂ ਹੋਇਆ ਸੀ।
ਕਿੰਨੇ ਕੁ ਸਾਲ ਦੀ ਉਮਰ ਸੀ ਜੀ?
27 ਸਾਲ ਦੀ ਉਮਰ ਸੀ।
ਕਿੰਨੇ ਸਾਲ ਹੋ ਗਏ ਗਏ ਨੂੰ ਜੀ ਉਹਨੂੰ?
ਉਹ ਗਏ ਸੀ 2016 ਚ।
ਅੱਛਾ ਜੀ। ਕੀ ਉੱਥੇ ਜੌਬ ਕਰਦੇ ਸੀ?
ਯੈਸ।
ਵੱਧ ਜਾਂਦਾ।
ਸਰ, ਕੀ ਨਾਮ ਹੈ ਤੁਹਾਡਾ ਸਰ?
ਇੰਦਰਜੀਤ ਸਿੰਘ।
ਅੱਛਾ ਇੰਦਰਜੀਤ, ਤੁਹਾਡੇ ਫਰੈਂਡ ਨੇ ਇਹ, ਇਹਨਾਂ ਦਾ ਭਤੀਜਾ ਸੀ?
ਹਾਂਜੀ।
ਹਾਂਜੀ, ਕੀ ਕਹੋਗੇ ਕੈਨੇਡਾ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋਈ ਹੈ?
ਕੁਛ ਨਹੀਂ ਕਹਿਣਾ ਜੀ ਬੇਟਾ ਜੀ।
ਹਾਂਜੀ।
ਕੁਛ ਸ਼ਬਦ ਨਹੀਂ ਹੈਗੇ ਜੀ ਕਹਿਣ ਨੂੰ।
ਤੁਹਾਡਾ ਕਿੰਨਾ ਕੁ ਲਗਾਵ ਸੀ ਉਹਨਾਂ ਨਾਲ?
ਲਗਾਵ ਕੀ, ਪਰਿਵਾਰ ਹੈ ਸਾਡਾ।
ਜੀ।
ਪਰਿਵਾਰਕ ਸੰਬੰਧ ਨੇ, ਦੋਸਤ ਹੈ ਸਾਡਾ, ਦੋਸਤ ਦਾ ਬੇਟਾ ਸੀ।
ਜੀ।
ਭਤੀਜਾ ਜੀ ਸਾਡਾ ਜੀ।
ਅੱਛਾ।
ਹਾਂਜੀ। ਕਹਿਣ ਨੂੰ ਕੋਈ ਸ਼ਬਦ ਨਹੀਂ ਹੈਗੇ ਜੀ।
ਦੇਖਿਆ ਜਾਵੇ ਕੈਨੇਡਾ ਨੇ ਬਹੁਤ ਜ਼ਿਆਦੀਆਂ ਜਵਾਨੀਆਂ ਖਾ ਚੁੱਕੀ ਹੈ ਜੀ ਕੈਨੇਡਾ, ਕੀ ਉਹਦੇ ਬਾਰੇ ਕੀ ਕਹੋਗੇ ਕਿ ਉੱਥੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਹੈ?
ਪੇਸ਼ੈਂਟ ਤਾਂ ਹੁਣ ਅੱਡੋ ਅੱਡ ਚੱਲਦੇ, ਹੁਣ ਫੂਡ ਪੁਆਇਜ਼ਨ ਦੇ ਦੱਸਿਆ ਨੇ, ਫੂਡ ਪੁਆਇਜ਼ਨ ਦੇ ਕਰਕੇ ਲੰਗ 'ਚ ਪਾਣੀ ਭਰ ਗਿਆ ਜੀ।
ਜੀ।
ਜਿਹਦੇ ਕਰਕੇ ਉਹਨਾਂ ਦੀ ਡੈਥ ਹੋਈ ਹੈ ਜੀ।
ਠੀਕ ਹੈ।